ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਦੇ ਰਾਹੀਂ ਜੁੜੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਤੇ ਦੋਸਤੋ, ਅੱਜ ਫੇਰ ਤੁਹਾਡੇ ਲਈ ਇੱਕ ਬਹੁਤ ਹੀ ਚੰਗਾ ਖਾਨਦਾਨ ਦੀ ਚੰਗੀ ਘੋੜੀ ਲਿਆਏ ਆ, ਤੇ ਚੰਗੇ ਚੰਗੇ ਜਾਨਵਰਾਂ ਦੀਆਂ ਚੰਗੀਆਂ ਚੰਗੀਆਂ ਵੀਡੀਓ ਦੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਆਹ ਚੈਨਲ ਤੇ ਬਾਬਾ Jita Stud Farm ਤੇ ਤੁਹਾਨੂੰ ਜਾਇਜ਼ ਰੇਟ ਵਿੱਚ ਚੰਗੀਆਂ ਚੰਗੀਆਂ ਘੋੜੀਆਂ ਵਛੇਰੀਆਂ ਮਿਲਦੀਆਂ ਰਹਿਣਗੀਆਂ। ਤੇ ਆਪਣੇ ਕੋਲ ਦੋਸਤੋ ਮੈਂ ਦੱਸ ਦੇਵਾਂ ਵੀ ਆਪਣੇ ਕੋਲ ਵੈਸੇ ਵੀ ਜਾਨਵਰ ਹਰ ਵਕਤ ਤੀਹ ਪੈਂਤੀ ਖੜ੍ਹੇ ਰਹਿੰਦੇ ਆ। ਸੋ ਚੰਗੇ ਚੰਗੇ ਘੋੜੀਆਂ ਹੁਣ ਆਪਣੇ ਕੋਲ ਖੜ੍ਹੀਆਂ ਤੇ ਉਹਨਾਂ ਵਿੱਚ ਇੱਕ ਚੰਗੀ ਘੋੜੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਤੇ ਸਾਰੀ ਵੀਡੀਓ ਦੇਖ ਲਿਓ, ਸਾਰੀ ਡਿਟੇਲ ਦੇ ਦੇਣੀ ਆਪਾਂ ਜਾਇਜ਼ ਰੇਟ ਦੀ। ਜਾਇਜ਼ ਰੇਟ ਵਿੱਚ ਜੀ, ਬਾਡੀ ਬੁੱਡੀ ਚੰਗੀ ਹੈ ਤੇ ਬੱਚੇ ਬਹੁਤ ਚੰਗੇ ਦਿੱਤੇ ਆ। ਸਾਰੀ ਦਵਾਂਗੇ ਇਹਦੀ ਡਿਟੇਲ, ਤੇ ਚੈਨਲ ਸਬਸਕ੍ਰਾਈਬ ਕਰ ਲਿਓ ਭਰਾਵੋ ਜਿਹੜੇ ਨਵੇਂ ਆਏ ਆਪਣੇ ਚੈਨਲ ਤੇ। ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਿਓ, ਤੇ ਕਮੈਂਟਾਂ 'ਚ ਦੱਸਿਓ ਵੀ ਘੋੜੀ ਕਿਵੇਂ ਦੀ ਲੱਗੀ। ਤੇ ਬਾਕੀ ਆਜੋ ਦਿਖਾਉਂਦੇ ਆ ਤੁਹਾਨੂੰ ਦੋਸਤੋ, ਮਾਰਵਾੜੀ ਘੋੜੀ ਹੈ ਜੀ, ਡਾਇਰੈਕਟ ਆਲੀਸ਼ਾਨ ਦੀ ਆ। ਵੈਸੇ ਤਾਂ ਆਲੀਸ਼ਾਨ ਨੂੰ ਤਕਰੀਬਨ ਸਾਰੇ ਹੀ ਜਾਣਦੇ ਆ, ਜਿਹੜੇ ਨਹੀਂ ਵੀ ਆਹ ਫੀਲਡ 'ਚ ਵੜੇ ਨਾ ਉਹ ਵੀ ਜਾਣਦੇ ਆ, ਪਰ ਜਿਹੜੇ ਨਹੀਂ ਵੀ ਪਤਾ ਜਿਨ੍ਹਾਂ ਨੂੰ, ਉਹਨਾਂ ਨੂੰ ਆਪਾਂ ਦੱਸਦੇ ਦੋਸਤੋ, ਆਲੀਸ਼ਾਨ ਉਹ ਘੋੜਾ ਜਿਹਨੇ ਮਾਰਵਾੜੀ ਦੀ ਇੱਕ ਵਾਰ ਮੰਨ ਲਓ ਥੰਮ ਮੰਨਿਆ ਗਿਆ, ਜਿਹਨੇ ਵੱਡੇ ਵੱਡੇ ਘੋੜੇ ਪੈਦਾ ਕੀਤੇ, ਮਾਰਵਾੜੀ ਦਾ ਨਾਮ ਚਲਾਇਆ। ਘੋੜੇ ਤਾਂ ਆਪਾਂ ਚਲੋ ਤਕਰੀਬਨ ਬਹੁਤ ਸੁਣੇ ਹਨ, ਜਿਵੇਂ ਕਾਂਟਾ ਹੋਇਆ ਜੀ, ਦਿਲਸ਼ਾਨ ਹੋਇਆ, ਦਿਲਬਾਗ ਹੋਇਆ, ਬਹੁਤ ਵੱਡੇ ਵੱਡੇ ਘੋੜੇ ਆਲੀਸ਼ਾਨ ਦੇ ਆ। ਪਰ ਘੋੜੀਆਂ ਵੀ ਆ ਉਹ ਵੀ ਘੱਟ ਨਹੀਂ, ਉਹਨਾਂ ਵਿੱਚੋਂ ਇੱਕ ਘੋੜੀ ਇਹ ਹੈ ਦੋਸਤੋ ਜਿਹੜੀ ਤੁਹਾਡੇ ਸਾਹਮਣੇ ਆਉਂਦੀ ਹੈ। ਨੌ ਦਸ ਸਾਲ ਘੋੜੀ ਦੀ ਉਮਰ ਆ, ਡਾਇਰੈਕਟ ਆਲੀਸ਼ਾਨ ਦੀ ਹੈ ਜੀ। ਮੱਥੇ ਫੁੱਲ ਆ ਤੇ ਇੱਕ ਪੈਰ ਚਿੱਟਾ, ਪਰ ਜੋ ਬਾਡੀ ਬੁੱਡੀ ਆ ਉਹ ਬਹੁਤ ਹੈਵੀ, ਤੁਸੀਂ ਆਪ ਹੀ ਦੇਖ ਸਕਦੇ ਆ। ਕੁਛ ਦਿਨ ਪਹਿਲਾਂ ਮੈਨੂੰ ਇੱਕ ਭਰਾ ਦੇ ਫੋਨ ਆਏ, ਬਾਈ ਅਸੀਂ ਕਹਿੰਦਾ ਪੁਰਾਣੀ ਘੋੜੀ ਲੈਣੀ ਆ। ਮੈਂ ਗੱਲ ਸਾਂਝੀ ਕਰਦਾ ਤੁਹਾਡੇ ਨਾਲ ਵੀਡੀਓ 'ਤੇ ਚੱਲਦੀ ਚੱਲਦੀ ਵਿੱਚ ਹੀ, ਅਤੇ ਕਹਿੰਦਾ ਪੁਰਾਣੀ ਉਮਰ ਦੀ ਘੋੜੀ ਲੈਣੀ ਆ, ਚੰਗੀ ਖਾਨ ਡਾਇਰੈਕਟ ਹੋਵੇ। ਮੈਂ ਉਹ ਤੋਂ ਪੁੱਛ ਲਿਆ, ਮੈਂ ਬਾਈ ਲੋਕ ਮੈਨੂੰ ਫੋਨ ਨਵੀਂ ਉਮਰ ਦੇ ਜਾਨਵਰਾਂ ਲਈ ਲਾਉਂਦੇ ਆ ਅਤੇ ਤੁਸੀਂ ਪੁਰਾਣੀ ਦਾ ਪੁੱਛ ਰਹੇ ਹੋ। ਤਾਂ ਉਹਨਾਂ ਨੇ ਦੱਸਿਆ, ਕਹਿੰਦਾ ਜਿਹੜੇ ਪੁਰਾਣੇ ਖਾਨਦਾਨ ਦੇ ਜਾਂ ਡਾਇਰੈਕਟ ਜਿਵੇਂ ਆਲੀਸ਼ਾਨ ਦੀਆਂ ਜਾਂ ਹੋਰ ਘੋੜਿਆਂ ਦੀਆਂ ਹੈ ਨਾ ਬੱਚੇ ਦਿੰਦੇ ਆ, ਉਹ ਅੱਜ ਕੱਲ੍ਹ ਨਵੇਂ ਜ ਨਵੀਆਂ ਬੱਚੀਆਂ ਜਿਵੇਂ ਘੋੜੀਆਂ ਤੋਂ ਉੱਦਾਂ ਦੇ ਬੱਚੇ ਪੈਦਾ ਨਹੀਂ ਹੁੰਦੇ। ਇਹ ਉਹਦੀ ਗੱਲ। ਚਲੋ ਆਪਾਂ ਨੂੰ ਆਪਣਾ ਇੰਨਾ ਤਜਰਬਾ ਤਾਂ ਨਹੀਂ ਹੈ ਦੋਸਤੋ ਵੀ ਆਪਾਂ ਜ਼ਿਆਦਾ ਬਰੀਡਿੰਗ ਬਾਰੇ ਕੋਈ ਤੁਹਾਨੂੰ ਨੌਲੇਜ ਦੇ ਪਾਈਏ, ਪਰ ਜਿੱਦਾਂ ਮੈਨੂੰ ਉਹਨੇ ਦੱਸਿਆ ਤਾਂ ਫਿਰ ਆਹ ਘੋੜੀ ਮੇਰੇ ਕੋਲ ਦੋ ਚਾਰ ਦਿਨ ਪਹਿਲਾਂ ਇਹ ਡਾਇਰੈਕਟ ਆਲੀਸ਼ਾਨ ਦੀ ਆ, ਅਤੇ ਮੈਂ ਇਹਦੀ ਮਜ਼ਬੂਤੀ ਦੇਖ ਕੇ ਤਾਂ ਮੈਨੂੰ ਥੋੜ੍ਹੀ ਥੋੜ੍ਹੀ ਸਮਝ ਆਈ ਵੀ ਹਾਂ, ਜਿਹੜੀ ਮਜ਼ਬੂਤੀ ਹੈ ਜੇ ਪੁਰਾਣੀ ਉਮਰ ਦੀਆਂ ਘੋੜੀਆਂ 'ਚ ਆ, ਉਹ ਵਾਕਈ ਬਾਈ ਦੀ ਗੱਲ ਸਹੀ ਹੋਊ। ਕਿਉਂ ਦੇਖ ਲਓ ਇਹਦਾ ਪੇਟ ਪੂਟ, ਲੈਂਥ, ਹੱਡ ਪੈਰ ਮਜ਼ਬੂਤ, ਪੁੜੇ ਪਾੜੇ ਬਹੁਤ ਜ਼ਿਆਦਾ ਚੰਗੀ ਆ ਘੋੜੀ, ਤਾਂ ਇਹਨੇ ਬੱਚਾ ਵੀ ਚੰਗਾ ਹੀ ਮੂਹਰੇ ਪੈਦਾ ਕਰਨਾ। ਸੋ ਦੋਸਤੋ, ਜਿਹੜਾ ਕੋਈ ਬਰੀਡਿੰਗ ਲਈ ਘੋੜੀ ਦਾ ਚਾਹਵਾਨ ਹੋਇਆ ਤੇ ਇਹ ਘੋੜੀ ਜਾਇਜ਼ ਰੇਟ 'ਚ ਹੀ ਸੇਲ ਆ, ਜਮਾਂ ਜਾਇਜ਼ ਰੇਟ 'ਚ।
ਤੇ ਬਾਕੀ ਆਪਾਂ ਮਾਰ ਕੇ ਤੁਹਾਨੂੰ ਦੱਸਤਾ ਜੀ, ਮੱਥੇ ਫੁੱਲ, ਇੱਕ ਪੈਰ ਚਿੱਟਾ, ਹੱਡ ਪੈਰ ਦੇਖੋ, ਸੁੰਬ ਸੁੰਬ ਦੀ ਬਹੁਤ ਮਜ਼ਬੂਤੀ ਹੈ ਤੇ ਲੈਂਥ ਬਹੁਤ ਆ ਘੋੜੀ ਦੀ, ਲੰਬਾਈ ਲੰਬੂਈ 'ਚ ਵੀ ਚੰਗੀ ਆ ਤੇ ਬੈੱਡ ਬਾਡੀ ਨਰੋਈ ਆ, ਗਰਦਨ ਦੇ ਚੰਗੇ ਆ, ਕੰਨ ਕੁੰਨ ਸੁਨੱਖਾ। ਉਮਰ ਆਪਾਂ ਤੁਹਾਨੂੰ ਦੱਸ ਹੀ ਦਿੱਤੀ ਵੀ ਨੌ ਤੋਂ ਦਸ ਸਾਲ ਦੇ ਵਿਚਾਲੇ ਦੀ ਘੋੜੀ ਆ। ਅੰਦਰ ਦੀ ਦੋਸਤੋ ਸਾਫ਼ ਆ। ਤੇ ਇਹਦੇ ਆਪਾਂ ਬੱਚਿਆਂ ਦੀ ਗੱਲ ਕਰੀਏ, ਦੋ ਕੁ ਬੱਚੇ ਮੈਂ ਇਹਦੇ ਆਪਦੇ ਅੱਖੀਂ ਦੇਖੇ ਆ ਤੇ ਇੱਕ ਵਛੇਰਾ ਸੀ। ਵਛੇਰਾ ਦੋਸਤੋ ਇਹਦਾ ਘੋੜਾ ਬਣਨ ਲਈ ਤਿਆਰ ਹੋਇਆ ਖੜਾ ਤੇ ਇੱਕ ਵਛੇਰੀ ਤਾਂ ਚਲੋ ਹੁਣ ਮੈਂ ਰੀਸੈਂਟਲੀ ਮਗਰ ਜਿਹੀ ਦੇਖੀ ਸੀ, ਉਹ ਤਾਂ ਛੋਟੀ ਸੀ ਬੱਚੀ, ਉਹ ਦੇਖੋ, ਪਰ ਦੇਖਣ ਨੂੰ ਉਹ ਵੀ ਬਹੁਤ ਵੱਡੀ ਲੱਗੀ ਸੀ। ਆਉਣ ਵਾਲੇ ਟਾਈਮ 'ਚ ਫਿਊਚਰ 'ਚ ਵਧੀਆ ਬਣੂ ਬੱਚੀ। ਤੇ ਘੋੜਾ ਤਾਂ ਇਹਦਾ ਤਕਰੀਬਨ ਹਜੇ ਦੋ ਦੰਦ ਦੇ ਆਸ-ਪਾਸ ਹੋਇਆ ਨਹੀਂ, ਕੱਦ ਬਹੁਤ ਜ਼ਿਆਦਾ ਕੱਢੀ ਜਾਂਦਾ, ਮਜ਼ਬੂਤ, ਬਰੀਕੀ ਸੁਹੱਪਣ ਵੀ ਪੂਰਾ ਹੀ ਆ ਸਾਰਾ ਵਿੱਚ ਉਹਦੇ। ਸੋ ਉਮੀਦ ਆ ਗਾਂਹ ਤੋਂ ਵੀ ਬੱਚੇ ਪੂਰੇ ਚੰਗੇ ਪੈਦਾ ਕਰੂ। ਦੋਸਤੋ ਇਹ ਅੰਦਰ ਦੀ ਚੈੱਕ ਹੋਈ ਹੋਈ ਹੈ, ਸਾਫ਼ ਆ ਅੰਦਰ ਦੀ, ਮੌਕੇ ਤੇ ਖਾਲੀ ਆ। ਕੋਈ ਹੋਵੇ ਚਾਹਵਾਨ ਹੈ ਨਾ, ਕੋਈ ਆਪਦੇ ਮਨਪਸੰਦ ਦੇ ਘੋੜੇ ਤੋਂ ਭਰਾ ਕੇ ਬਰੀਡਿੰਗ ਕਰਨੀ ਚਾਹੁੰਦਾ ਹੋਵੇ ਤਾਂ ਉਹ ਇੱਕ ਵਾਰ ਆ ਕੇ ਆ ਘੋੜੀ ਜ਼ਰੂਰ ਦੇਖ ਕੇ ਜਾਇਓ। ਬਾਲ ਭੌਰੀਆਂ ਦੀ ਸਾਫ਼ ਆ ਦੋਸਤੋ, ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ, ਮੰਨ ਲਓ ਕਿਸੇ ਤਰ੍ਹਾਂ ਦਾ ਘੋੜੀ 'ਚ ਕੋਈ ਵੀ ਫਾਲਟ ਨਹੀਂ। ਬਾਕੀ ਰੇਟ ਜਾਇਜ਼ ਹੈ ਤੇ ਮੈਂ ਨੰਬਰ ਬੋਲ ਦਿੰਦਾ ਤੁਹਾਨੂੰ, ਅਠਾਨਵੇਂ ਸੱਤ ਸੌ ਬਾਈ ਅਠਾਨਵੇਂ ਨੌ ਸੌ ਸੱਠ, ਅਠਾਨਵੇਂ ਪੰਜ ਸੌ ਪਚਵੰਜਾ ਤੇ ਉਨਾਨਵੇਂ ਜ਼ੀਰੋ ਸਤਾਰਾਂ। ਸੋ ਮਿਲਦੇ ਹਾਂ ਜਲਦ।